ਕੀ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹਟਾਏ ਜਾਣਗੇ? ਕੀ ਅੰਤਰਿਮ ਕਮੇਟੀ ਆਪਣੇ ਫੈਸਲਿਆਂ ਨੂੰ ਤਬਦੀਲ ਕਰਨ ਜਾ ਰਹੀ ਹੈ? ਨਵਾਂ ਪੰਥਕ ਸੰਕਟ ਖੜਾ ਹੁੰਦਾ ਵਿਖਾਈ ਦੇ ਰਿਹਾ, ਉਧਰ ਵੱਡੇ ਇਕੱਠ ਸੱਦੇ ਗਏ ਨੇ। ਇਹਨਾਂ ਦੇ ਵਿਚਕਾਰ ਇਹ ਸਵਾਲ ਉੱਠਣੇ ਲਾਜ਼ਮੀ ਨੇ ਤੇ ਇਹਨਾਂ ਸਵਾਲਾਂ ਨੂੰ ਘੋਖਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਾਬਜ਼ sukhbirsinghbadal ਵਾਲਾ ਧੜਾ ਆਪਣੀ ਇਸ ਹਿੰਡ ਨੂੰ ਪੁਗਾਉਣ ਦੇ ਲਈ ਹਰ ਹਿੱਲਾ ਵਰਤ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੀ ਉੱਤਮ ਤੇ ਸ੍ਰੇਸ਼ਟ ਲੀਡਰ ਨੇ, ਉਹਨਾਂ ਤੋਂ ਬਿਨਾਂ ਕੋਈ ਹੋਰ ਆਗੂ ਪੰਥ ਤੇ ਪੰਜਾਬ ਦਾ ਭਲਾ ਨਹੀਂ ਕਰ ਸਕਦਾ। ਇਸ ਗੱਲ ਦੇ ਉੱਤੇ ਸਾਰੇ ਦਾ ਸਾਰਾ ਧੜਾ ਇਕਮੁੱਠ ਵਿਖਾਈ ਦਿੰਦਾ। ਇਸੇ ਦਰਮਿਆਨ ਉਹਨਾਂ ਨੇ ਕਾਹਲੀ ਦੇ ਵਿੱਚ ਕਈ ਅਜਿਹੇ ਕਦਮ ਚੁੱਕੇ ਜਿਸ ਦਾ ਸਾ ਤੁਹਾਡੇ ਸਾਹਮਣੇ ਨਤੀਜੇ ਨੇ ਕਿ ਮਰਿਆਦਾਵਾਂ ਦਾ ਘਾਣ ਵੀ ਹੋਇਆ, ਪੰਥਕ ਹਲਕਿਆਂ ਦੇ ਅੰਦਰ ਜਥੇਦਾਰ ਜੇਬ ਚੋਂ ਕੱਢਣ ਵਾਲੀ ਗੱਲ ਪ੍ਰਵਾਨਿਤ ਹੁੰਦੀ ਨਜ਼ਰ ਆਈ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਹੁਣ ਸਵਾਲ ਇਹ ਉੱਠਣ ਲੱਗੇ ਨੇ ਕਿ ਆਖਿਰਕਾਰ ਕੀਤਾ ਕੀ ਜਾਵੇ। ਸ਼੍ਰੋਮਣੀ ਅਕਾਲੀ ਦਲ ਦੇ ਧੜੇ ਦੇ ਅੰਦਰ ਬਗਾਵਤ ਤੇ ਉਸ ਬਗਾਵਤ ਤੋਂ ਬਾਅਦ ਪੈਦਾ ਹੋਈਆਂ ਸਥਿਤੀਆਂ, ਇਹਨਾਂ ਸਭ ਦੇ ਵਿਚਕਾਰ ਸਤਾਰਾਂ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਅੰਤਰਿਮ ਕਮੇਟੀ ਦੀ ਬੈਠਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਿਊਟਿਵ ਯਾਨੀ ਕਿ ਅੰਤਰਿਮ ਕਮੇਟੀ ਦੀ ਬੈਠਕ ਹੈ ਤੇ ਉਸੇ ਸਮੇਂ ਹੀ ਸੰਸਦੀ ਬੋਰਡ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਉਹਦੀ ਬੈਠਕ ਵੀ ਹੈ। ਤੇ ਇਸ ਬੈਠਕਾਂ ਦੇ ਵਿਚਕਾਰ ਚਰਚਾਵਾਂ ਨੇ ਜ਼ੋਰ ਫੜਿਆ ਨਵੇਂ ਸਿਰੇ ਤੋਂ। ਦੂਜੇ ਪਾਸੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਬਾਬਾ ਹਰਨਾਮ ਸਿੰਘ ਖਾਲਸਾ ਹੋਰਾਂ ਨੇ ਵੱਡਾ ਪੰਥਕ ਇਕੱਠ ਚੌਦਾਂ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੱਦ ਲਿਆ ਹੈ, ਜਿੱਥੇ ਕਈ ਅਹਿਮ ਫੈਸਲੇ ਹੋਣੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਤੁਸੀਂ ਜੋੜ ਕੇ ਤੇ ਤੋੜ ਕੇ ਦੇਖਦੇ ਹੋ, ਗੁਣਾ ਤਕਸੀਮ ਕਰਦੇ ਹੋ ਤੇ ਜਦੋਂ ਬਰਾਬਰ ਤੁਹਾਡੇ ਅੱਗੇ ਉੱਤਰ ਆਉਂਦਾ, ਉਹ ਬੜਾ ਹੈਰਾਨੀਜਨਕ ਆਉਂਦਾ। ਦੇਖੋ, ਪੰਥਕ ਤੇ ਪੰਥਕ ਜਥੇਬੰਦੀਆਂ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਨੂੰ ਖਤਮ ਕਰਨ ਪ੍ਰਤੀ ਰੋਸ ਹੈ ਹੀ ਹੈ। ਇਹ ਰੋਸ ਚਾਹੇ ਦਮਦਮੀ ਟਕਸਾਲ ਹੋਵੇ, ਚਾਹੇ ਪੰਥ ਖਾਲਸਾ ਹੋਵੇ, ਜਿਹਦੇ ਵਿੱਚ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਆਉਂਦੀਆਂ ਨੇ, ਦਲ ਪੰਥ ਕਹਿੰਦੇ ਆ ਜਿਹਨੂੰ ਆਪਾਂ, ਚਾਹੇ ਬੁੱਢਾ ਦਲ, ਤਰਨਾ ਦਲ, ਬਾਕੀ ਸਾਰੇ ਹੋਣ, ਸੰਤ ਸਮਾਜ ਹੋਵੇ, ਆਮ ਸਿੱਖ ਚਿੰਤਕ ਹੋਣ, ਚੀਫ ਖਾਲਸਾ ਦੀਵਾਨ ਹੋਵੇ, ਵੱਖ-ਵੱਖ ਥਾਵਾਂ ਤੋਂ ਜਿਹੜਾ ਹੈ ਉਹ ਵਿਰੋਧ ਆਇਆ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਿਹੜੀ ਕਹਿ ਲਈਏ ਕਿ ਦਸਤਾਰਬੰਦੀ ਹੈ, ਉਸ ਮੌਕੇ ਵੀ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨੇ। ਹੁਣ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਸੱਦਿਆ ਗਿਆ ਇਕੱਠ ਕੀ ਇਸ ਸਾਰੇ ਚੀਜ਼ ਨੂੰ ਪੁੱਠਾ ਗੇੜਾ ਦੇ ਸਕਦਾ ਹੈ?
ਇਹ ਸਾਰੀ ਚੀਜ਼ ਘੁੰਮ ਸਕਦੀ ਹੈ? ਇਹਦੇ ਤੇ ਹੁਣ ਵੱਡਾ ਪ੍ਰਸ਼ਨ ਹੈ। ਹੁਣ ਉਹਨਾਂ ਨੇ ਸੱਦਾ ਕਿਹਨੂੰ ਕਿਹਨੂੰ ਦਿੱਤਾ? ਉਹਨਾਂ ਨੇ ਸਮੁੱਚੇ ਸੰਤ ਸਮਾਜ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ। ਜੇਕਰ ਆਪਾਂ ਕਹਿ ਲਈਏ ਕਿ ਅਮੂਮਨ ਦੇ ਵਿੱਚ ਲਗਭਗ ਸਾਰੀਆਂ ਹੀ, ਕੋਈ ਇੱਕ ਅੱਧੀ ਘੱਟ ਵੱਧ ਹੋ ਸਕਦੀ ਹੈ, ਜੇ ਸਾਰੀਆਂ ਹੀ ਉਸ ਪਲੇਟਫਾਰਮ ਤੇ ਜਾ ਕੇ ਖੜ ਜਾਂਦੀਆਂ ਨੇ ਜਾਂ ਘੱਟੋ ਘੱਟ ਉਸ ਪਲੇਟਫਾਰਮ ਤੇ ਨਹੀਂ ਜਾਂਦੀਆਂ ਤੇ ਉਸੇ ਪਲੇਟਫਾਰਮ ਵਰਗੀ ਅਪਰੋਚ ਇੱਕ ਅਲੱਗਾ ਤੌਰ ਤੇ ਅਪਣਾ ਲੈਂਦੀਆਂ ਨੇ, ਤਾਂ ਮੁਸ਼ਕਲਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦਾ ਉਹ ਫੈਸਲਾ ਘਿਰ ਜਾਂਦਾ ਹੈ। ਇਸੇ ਕਰਕੇ ਕਹਿ ਸਕਦੇ ਹਾਂ ਕਿ ਜਿਹੜੀ ਸਤਾਰਾਂ ਮਾਰਚ ਨੂੰ ਮੀਟਿੰਗ ਹੋਣੀ ਹੈ, ਉਹ ਕਾਫੀ ਕੁਝ ਤੈਅ ਕਰੇਗੀ। ਤੇ ਉਸ ਤੋਂ ਬਾਅਦ ਅਠਾਈ ਮਾਰਚ ਨੂੰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ। ਤੁਹਾਨੂੰ ਮੈਂ ਇੱਥੇ ਤਕਨੀਕੀ ਇੱਕ ਜਾਣਕਾਰੀ ਦਿੰਦਾ ਜਾਵਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਲਏ ਗਏ ਕਿਸੇ ਵੀ ਫੈਸਲੇ ਨੂੰ ਬਦਲਣ ਦਾ ਅਧਿਕਾਰ ਉਹਦੇ ਆਮ ਇਜਲਾਸ ਦੇ ਕੋਲ ਹੈ, ਜਿੱਥੇ ਸਾਰੇ ਮੈਂਬਰ ਮੌਜੂਦ ਹੋਣ। ਹੁਣ ਜਿਸ ਪ੍ਰਕਾਰ ਮੈਂਬਰਾਂ ਦੇ ਅੰਦਰ ਇਸ ਗੱਲ ਨੂੰ ਲੈ ਕੇ ਵਿਰੋਧ ਹੈ ਕਿ ਬਹੁਸੰਮਤੀ ਦੇ ਨਾਲ, ਬਹੁਮਤ ਦੇ ਨਾਲ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਲਿਆ, ਉਹਨੂੰ ਸਟ੍ਰਾਈਕ ਡਾਊਨ ਕਰ ਦਿੱਤਾ ਜਾਏਗਾ। ਹੁਣ ਇਹ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਦੋਂ ਤੁਸੀਂ ਜਵਾਬ ਤਲਾਸ਼ਦੇ ਹੋ, ਜੇ ਤਾਂ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਵਾਲੇ ਪਾਸੋਂ ਦੇਖਦੇ ਹੋ, ਤਾਂ ਇਹ ਗੱਲ ਕਹਿ ਸਕਦੇ ਹਾਂ ਕਿ ਉੱਥੇ ਉਹ ਕੁਝ ਹੋਣਾ ਜੋ ਸੁਖਬੀਰ ਸਿੰਘ ਬਾਦਲ ਐਂਡ ਉਹਨਾਂ ਦੀ ਕੰਪਨੀ ਚਾਹੂਗੀ, ਉਸ ਤੋਂ ਇਲਾਵਾ ਕੁਝ ਨਹੀਂ ਹੋਣਾ। ਇਹ ਗੱਲ ਤਾਂ ਇੰਡੋਰਸ ਹੋ ਚੁੱਕੀ ਹੈ ਕਿ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਉਸ ਜਿਹੜੀ ਕਿਚਨ ਕੈਬਨਿਟ ਹੈ ਉਹਦੇ ਸਲਾਹ ਮਸ਼ਵਰੇ ਦਾ ਹੀ ਨਤੀਜਾ। ਤਾਂ ਬਲਵਿੰਦਰ ਸਿੰਘ ਭੂੰਦੜ ਵੀ ਆਪਣੇ ਪ੍ਰੈਸ ਨੋਟ 'ਚ ਜਾਰੀ ਕਰ ਚੁੱਕੇ ਨੇ, ਜਿਹੜਾ ਪ੍ਰੈਸ ਨੋਟ ਮਜੀਠੀਆ ਹੋਰਾਂ ਦੇ ਖਿਲਾਫ ਆਇਆ ਸੀ। ਹੁਣ ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ, ਇਹ ਫੈਸਲੇ ਕੀ ਸੁਖਬੀਰ ਸਿੰਘ ਬਾਦਲ ਮੰਨਣ ਦੇ ਲਈ ਤਿਆਰ ਹੋ ਸਕਦੇ ਨੇ? ਜੇ ਸੁਖਬੀਰ ਸਿੰਘ ਬਾਦਲ ਤਿਆਰ ਨਹੀਂ ਹੁੰਦੇ ਤਾਂ ਉਹਨਾਂ ਤੇ ਇੰਨਾ ਜ਼ਿਆਦਾ ਦਬਾਅ ਬਣ ਜਾਂਦਾ ਹੈ ਕਿ ਉਹਨਾਂ ਨੂੰ ਕਿਹਾ ਜਾਵੇ ਕਿ ਹੁਣ ਆਪਾਂ ਨੂੰ ਪਿੱਛੇ ਹਟਣਾ ਪੈਣਾ। ਦੇਖੋ, ਫਿਲਹਾਲ ਦੀ ਘੜੀ ਉਹ ਹਟਦੇ ਹੋਏ ਨਜ਼ਰ ਨਹੀਂ ਆ ਰਹੇ। ਜਿਹੜੀ ਇਹ ਚਰਚਾ ਚੱਲੀ ਹੈ ਜਥੇਦਾਰ ਸਾਹਿਬ ਨੂੰ, ਕੁਲਦੀ ਗਿਆਨੀ ਕੁਲਦੀਪ ਸਿੰਘ ਹੋਰਾਂ ਨੂੰ ਸਟ੍ਰਾਈਕ ਡਾਊਨ ਕਰਨ ਦੀ, ਉਹਨਾਂ ਵਾਲੇ ਨਿਯੁਕਤੀ ਨੂੰ, ਇਹ ਇੱਕ ਕਿਸਮ ਨਾਲ ਕਾਫੀ ਟੇਢੀ ਖੀਰ ਨਜ਼ਰ ਆਉਂਦੀ ਹੈ। ਇੰਨਾ ਸੌਖਾ ਇਹ ਨਹੀਂ ਹੋ ਸਕਦਾ। ਇਹ ਹੋ ਸਕਦਾ ਕਿ ਹਜੇ ਤੱਕ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲਗਾਏ ਗਏ ਸੰਤ ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੇ ਚਾਰਜ ਨਹੀਂ ਸੰਭਾਲਿਆ। ਤਬਦੀਲੀ ਤਬਦੂਲੀ ਹੋ ਸਕਦੀ ਹੈ ਵੀ ਸ਼ਾਇਦ ਇਸ ਤਰ੍ਹਾਂ ਨਾਲ ਸਥਿਤੀਆਂ ਬਦਲ ਜਾਣ, ਪਰ ਜੋ ਅੱਗ ਧੁਖਣ ਲੱਗੀ ਹੈ ਨਵੀਂ, ਉਹ ਇਹ ਹੈ ਕਿ ਜਾਂ ਤਾਂ ਅਠਾਈ ਤਰੀਕ ਨੂੰ ਕੋਈ ਵੱਡਾ ਹੰਗਾਮਾ ਹੋਵੇਗਾ। ਅਠਾਈ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਦੇ ਵਿੱਚ ਇਸ ਫੈਸਲੇ ਨੂੰ ਬਦਲਣ ਦੇ ਲਈ ਚਾਰਾਜੋਈ ਹੋ ਸਕਦੀ ਹੈ। ਦੂਜਾ, ਸਤਾਰਾਂ ਮਾਰਚ ਨੂੰ ਹੀ ਅੰਤਰਿਮ ਕਮੇਟੀ ਆਪਣੇ ਇਸ ਫੈਸਲੇ ਤੋਂ ਸਟੈਪ ਬੈਕ ਲੈ ਜਾਂਦੀ ਹੈ, ਪਰ ਉਹ ਹੁੰਦਾ ਹੋਇਆ ਫਿਲਹਾਲ ਵਿਖਾਈ ਨਹੀਂ ਦਿੰਦਾ, ਕਿਉਂਕਿ ਫਿਰ ਜੇ ਉਹਨਾਂ ਨੇ ਸਟੈਪ ਡਾਊਨ ਜਾਣਾ ਹੀ ਸੀਗਾ ਤਾਂ ਫਿਰ ਅੱਧੀ ਰਾਤ ਨੂੰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਦੀ ਦਸਤਾਰਬੰਦੀ ਕਰਨ ਦਾ, ਜਿੱਥੇ ਮਰਿਆਦਾ ਦਾ ਘਾਣ ਹੋਇਆ ਦੀਆਂ ਗੱਲਾਂ ਗਿਆਨੀ ਰਘਬੀਰ ਸਿੰਘ ਵੀ ਕਹਿ ਚੁੱਕੇ ਨੇ, ਜੋ ਕਿ ਹੈੱਡ ਗ੍ਰੰਥੀ ਨੇ ਇਸ ਸਮੇਂ ਸ਼੍ਰੀ ਦਰਬਾਰ ਸਾਹਿਬ ਦੇ।
ਤਾਂ ਇਹ ਚੀਜ਼ਾਂ ਹੋਈਆਂ ਨੇ, ਫਿਰ ਉਹ ਇਹ ਕਿਉਂ ਕਰਦੇ? ਇਹਦਾ ਮਤਲਬ ਇਹ ਉਹ ਤਾਂ ਟਸ ਤੋਂ ਮਸ ਨਹੀਂ। ਇੱਕੋ ਇੱਕ ਹੱਲ ਬਚਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਮ ਇਜਲਾਸ ਇਹਨਾਂ ਫੈਸਲਿਆਂ ਨੂੰ ਰੱਦ ਕਰ ਦੇਵੇ, ਤਾਂ ਇੱਕ ਅਲੱਗਾ ਗੱਲ ਹੈ, ਜਾਂ ਪੰਥ ਦੇ ਵੱਲੋਂ ਹੀ ਐਡਾ ਦਬਾਅ ਬਣ ਜੇ ਕਿ ਅੰਤਰਿਮ ਕਮੇਟੀ ਨੂੰ ਝੁਕਣਾ ਪਵੇ। ਫਿਲਹਾਲ ਉਹਦੇ ਅਸਾਰ ਕਿੰਨੇ ਕੁ ਨੇ, ਇਹ ਤਾਂ ਚੌਦਾਂ ਵਾਲੇ ਇਕੱਠ ਤੋਂ ਬਾਅਦ ਪਤਾ ਲੱਗੂਗਾ, ਕਿਉਂਕਿ ਇੱਕ ਵੱਡੀ ਸਫਬੰਦੀ ਹੈ ਜਿਹੜੀ ਇਸ ਇਹਨਾਂ ਫੈਸਲਿਆਂ ਦੇ ਖਿਲਾਫ ਖੜੀ ਹੋਈ ਹੈ, ਚਾਹੇ ਉਹ ਧਾਰਾਵਾਂ ਉਹਨਾਂ ਦੀਆਂ ਕੋਈ ਵੀ ਹੋਣ, ਚਾਹੇ ਉਹ ਦਲ ਖਾਲਸਾ ਹੋਵੇ, ਚਾਹੇ ਹੋਰ ਜਿਹੜੀਆਂ ਧਾਰਾਵਾਂ ਨੇ ਉਹ ਹੋਣ, ਪਰ ਉਹ ਸਾਰੀਆਂ ਧਾਰਾਵਾਂ ਇੱਕ ਗੱਲ ਲਈ ਤਾਂ ਸਹਿਮਤ ਨੇ ਕਿ ਮਰਿਆਦਾਵਾਂ ਦਾ ਘਾਣ ਹੋਇਆ, ਜਿਸ ਪ੍ਰਕਾਰ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ ਉਹ ਸਹੀ ਨਹੀਂ ਹੈ। ਇਸ ਸਭ ਕਾਸੇ ਨੂੰ ਦੇਖਦਿਆਂ ਹੋਇਆਂ ਚਾਹੇ ਉਹ ਬਾਬਾ ਹਰਨਾਮ ਸਿੰਘ ਧੁੰਮਾ ਵਾਲੀ ਸਟੇਜ ਤੇ ਆਉਣ ਚਾਹੇ ਨਾ ਆਉਣ, ਉਹ ਸਾਰੇ ਇੱਕੋ ਰੱਸੇ ਦੇ ਵਿੱਚ ਬੰਨੇ ਹੋਏ ਨਜ਼ਰ ਆਉਂਦੇ ਆ। ਜੇਕਰ ਇਹ ਸਥਿਤੀ ਬਣਦੀ ਹੈ, ਪੰਥ ਦਾ ਇੰਨਾ ਜ਼ਿਆਦਾ ਦਬਾਅ ਬਣਦਾ ਹੈ ਜਿਸ ਨੂੰ ਸ਼ਾਇਦ ਅੰਤਰਿਮ ਕਮੇਟੀ ਨਾ ਝੱਲ ਸਕੇ, ਫਿਰ ਇੱਕ ਅਲੱਗਾ ਗੱਲ ਹੈ। ਪਰ ਚੌਦਾਂ ਵਾਲਾ ਇਕੱਠ, ਸਤਾਰਾਂ ਵਾਲੀ ਮੀਟਿੰਗ ਤੇ ਅਠਾਈ ਵਾਲਾ ਜਨਰਲ ਇਜਲਾਸ, ਮਾਰਚ ਮਹੀਨੇ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਤੈਅ ਕਰਦੇ, ਜਿਹੜਾ ਸਮਾਂ ਇਹਨਾਂ ਨੂੰ ਤੈਅ ਕਰਦਾ ਚੱਲੂਗਾ, ਕਿਉਂਕਿ ਇਹਨਾਂ ਸਾਰੀਆਂ ਘਟਨਾਵਾਂ ਦੇ ਉੱਤੇ ਨਜ਼ਰ ਰੱਖਣ ਦੀ ਲੋੜ ਹੈ, ਕਿਉਂਕਿ ਵਾਪਰਨੀਆਂ ਨੇ। ਫਿਲਹਾਲ ਇਹਨਾਂ ਤੇ ਕਿਆਸ ਅਰਾਈਆਂ ਨੇ ਜਿੰਨੀਆਂ ਲਾਈਆਂ ਜਾ ਸਕਦੀਆਂ ਨੇ, ਜਿੰਨੇ ਮੂੰਹ ਕਹਿ ਲਈਏ ਉਨੀਆਂ ਗੱਲਾਂ, ਉਨੀਆਂ ਕਿਆਸ ਅਰਾਈਆਂ ਲੱਗਦੀਆਂ ਨੇ। ਹੁਣ ਸਟ੍ਰਾਈਕ ਡਾਊਨ ਹੁੰਦੇ ਨੇ ਕਿ ਨਹੀਂ ਇਹ ਹੁੰਦੇ ਫੈਸਲੇ, ਇਹਦਾ ਫੈਸਲਾ ਚੌਦਾਂ ਵਾਲਾ ਇਕੱਠ ਤੈਅ ਕਰ ਦੇਵੇਗਾ ਕਿ ਉਹ ਕਿਸ ਪਾਸੇ ਨੂੰ ਲੈ ਕੇ ਜਾਂਦਾ। ਸਤਾਰਾਂ ਨੂੰ ਇਸ ਦੇ ਉੱਤੇ ਪਤਾ ਲੱਗ ਜੂਗਾ ਕਿ ਉੱਥੇ ਉਹਨਾਂ ਦਾ ਰੁਖ ਕੀ ਹੈ, ਤੇ ਅਠਾਈ ਨੂੰ ਕੋਈ ਵੱਡਾ ਜਿਹੜਾ ਭਚੀਕੜ ਕਹਿ ਸਕਦੇ ਆ ਉਹ ਪੈ ਸਕਦਾ ਹੈ।